ਨਮਸਕਾਰ, ਬਿਲ ਟੀਵੀ ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪ੍ਰਭਾ ਸ਼ਰਮਾ। ਖਬਰਾਂ ਦਾ ਸਿਲਸਿਲਾ ਜਾਰੀ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਕਰ ਲੈਂਦੇ ਹਾਂ ਹੁਣ ਤੱਕ ਦੀਆਂ ਖਾਸ ਖਬਰਾਂ ਵੱਲ। ਭਾਰਤ ਅਮਰੀਕਾ ਦੇ ਸੰਬੰਧ ਫਿਰ ਤੋਂ ਪਟੜੀ ਤੇ, ਟਰੰਪ ਬੋਲੇ ਟ੍ਰੇਡ ਲਈ ਚਰਚਾ ਜਾਰੀ, ਜਲਦ ਹੀ ਪੀਐਮ ਮੋਦੀ ਨਾਲ ਹੋਵੇਗੀ ਗੱਲਬਾਤ। ਗਿਆਨੀ ਹਰਪ੍ਰੀਤ ਸਿੰਘ ਨੇ ਪੀਐਮ ਮੋਦੀ ਵੱਲੋਂ ਪੰਜਾਬ ਦੌਰਾ ਕਰਨ ਤੋਂ ਬਾਅਦ ਪੰਜਾਬ ਲਈ ਐਲਾਨੇ 1600 ਕਰੋੜ ਦੇ ਰਾਹਤ ਪੈਕੇਜ ਨੂੰ ਦਸਿਆ ਮਜ਼ਾਕ। ਵਿਦੇਸ਼ ਭੇਜਣ ਦੇ ਨਾਮ ਤੇ ਲੱਖਾਂ ਰੁਪਏ ਦੀ ਠੱਗੀ ਮਾਰ ਇਮੀਗ੍ਰੇਸ਼ਨ ਦੀ ਮਾਲਕਣ ਹੋਈ ਫਰਾਰ, ਠੱਗੀ ਦਾ ਸ਼ਿਕਾਰ ਹੋਏ ਪੀੜਤਾਂ ਨੇ ਪ੍ਰਸ਼ਾਸਨ ਤੋਂ ਲਗਾਈ ਇਨਸਾਫ ਦੀ ਗੁਹਾਰ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਦੇ ਦੋਸ਼ੀ ਜਗਤਾਰ ਸਿੰਘ ਤਾਰਾ ਨੇ ਆਪਣੀ ਪੇਸ਼ੀ ਦੌਰਾਨ ਪੰਜਾਬੀਆਂ ਨੂੰ ਕੀਤੀ ਖਾਸ ਅਪੀਲ। 4 ਸਾਲਾ ਮਾਸੂਮ ਬੱਚੇ ਨੇ ਪੇਸ਼ ਕੀਤੀ ਇੱਕ ਅਨੋਖੀ ਮਿਸਾਲ, ਪੰਜਾਬ ਹੜ੍ਹ ਪੀੜਤਾਂ ਲਈ ਡੀਸੀ ਬਰਨਾਲਾ ਨੂੰ ਭੇਂਟ ਕੀਤੀ ਆਪਣੀ ਗੋਲਕ ਰਾਸ਼ੀ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਭਾਰਤ ਅਤੇ ਅਮਰੀਕਾ ਦੇ ਸੰਬੰਧ ਫਿਰ ਤੋਂ ਪਟੜੀ ਤੇ ਆਉਂਦੇ ਪਏ ਦਿਖਾਈ ਦੇ ਰਹੇ ਹਨ, ਕਿਉਂਕਿ ਟਰੰਪ ਜਲਦ ਹੀ ਪੀਐਮ ਮੋਦੀ ਨਾਲ ਵਪਾਰ ਨੂੰ ਲੈ ਕੇ ਮੁਲਾਕਾਤ ਕਰਨਗੇ। ਇਸ ਸੰਬੰਧੀ ਇੱਕ ਪੋਸਟ ਸਾਂਝੀ ਕਰਕੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਕਿ ਉਹ ਜਲਦ ਹੀ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਗੱਲਬਾਤ ਕਰਨਗੇ। ਇਸ ਦੇ ਨਾਲ ਹੀ ਟਰੰਪ ਨੇ ਕਿਹਾ ਕਿ ਭਾਰਤ ਤੇ ਅਮਰੀਕਾ ਦੋਵਾਂ ਵਿਚਕਾਰ ਵਪਾਰਕ ਰੁਕਾਵਟਾਂ ਨੂੰ ਦੂਰ ਕਰਨ ਲਈ ਗੱਲਬਾਤ ਚੱਲ ਰਹੀ ਹੈ। ਜ਼ਿਕਰਯੋਗ ਹੈ ਕਿ ਰੂਸ ਤੋਂ ਤੇਲ ਖਰੀਦਣ ਲਈ ਭਾਰਤ ਤੇ 50% ਟੈਰਿਫ ਲਗਾਉਣ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਸੰਬੰਧ ਲਗਾਤਾਰ ਵਿਗੜ ਰਹੇ ਸਨ। ਹਾਲਾਂਕਿ ਟਰੰਪ ਪਿਛਲੇ ਕੁਝ ਸਮੇਂ ਤੋਂ ਭਾਰਤ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਰੇ ਜਿਸ ਤਰ੍ਹਾਂ ਦੇ ਬਿਆਨ ਦੇ ਰਹੇ ਹਨ, ਉਸ ਤੋਂ ਲੱਗਦਾ ਹੈ ਕਿ ਉਹ ਸੰਬੰਧਾਂ ਨੂੰ ਸੁਧਾਰਨਾ ਚਾਹੁੰਦੇ ਹਨ। ਟਰੰਪ ਨੇ ਕਿਹਾ ਕਿ ਮੈਨੂੰ ਇਹ ਐਲਾਨ ਕਰਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਭਾਰਤ ਤੇ ਅਮਰੀਕਾ ਦੋਵੇਂ ਵਪਾਰਕ ਰੁਕਾਵਟਾਂ ਨੂੰ ਦੂਰ ਕਰਨ ਲਈ ਗੱਲਬਾਤ ਕਰ ਰਹੇ ਹਨ। ਮੈਂ ਆਉਣ ਵਾਲੇ ਦਿਨਾਂ ਵਿੱਚ ਆਪਣੇ ਬਹੁਤ ਚੰਗੇ ਦੋਸਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਗੱਲਬਾਤ ਕਰਨ ਲਈ ਬਹੁਤ ਉਤਸੁਕ ਹਾਂ। ਦੋਵਾਂ ਦੇਸ਼ਾਂ ਨੂੰ ਇੱਕ ਸਫਲ ਸਿੱਟੇ ਤੇ ਪਹੁੰਚਣ 'ਚ ਕੋਈ ਮੁਸ਼ਕਿਲ ਨਹੀਂ ਹੋਵੇਗੀ। ਅਕਾਲੀ ਦਲ ਪੁਨਰ ਸੁਰਜੀਤ ਪਾਰਟੀ ਵੱਲੋਂ ਅੰਮ੍ਰਿਤਸਰ ਬੁਰਜ ਅਕਾਲੀ ਫੂਲਾ ਸਿੰਘ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਪਾਰਟੀ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੰਜਾਬ ਲਈ ਐਲਾਨੇ ਗਏ 1600 ਕਰੋੜ ਰੁਪਏ ਦੇ ਰਾਹਤ ਪੈਕੇਜ ਨੂੰ ਮਜ਼ਾਕ ਕਰਾਰ ਦਿੱਤਾ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆ ਕੇ ਸਰਵੇਖਣ ਕਰਕੇ ਅਜਿਹਾ ਮਜ਼ਾਕ ਕਰਕੇ ਗਏ ਹਨ, ਜੋ ਕਿ ਵੱਡੀ ਧੱਕੇਸ਼ਾਹੀ ਹੈ। ਉਹਨਾਂ ਕਿਹਾ ਕਿ ਇਹ ਮਜ਼ਾਕ ਤਾਂ ਪੀਐਮ ਮੋਦੀ ਦਿੱਲੀ ਬੈਠੇ ਵੀ ਕਰ ਸਕਦੇ ਸੀ, ਪੰਜਾਬ ਆ ਕੇ ਇਸ ਤਰ੍ਹਾਂ ਦਾ ਐਲਾਨ ਕਰਨਾ ਬੇਹੱਦ ਦੁਖਦਾਈ ਹੈ। ਅੱਗੇ ਬੋਲਦਿਆਂ ਗਿਆਨੀ ਹਰਪ੍ਰੀਤ ਸਿੰਘ ਨੇ ਕੁਦਰਤੀ ਆਫਤਾਂ ਦੇ ਪਿੱਛੇ ਮਨੁੱਖੀ ਗਲਤੀਆਂ ਨੂੰ ਜ਼ਿੰਮੇਵਾਰ ਕਰਾਰ ਦਿੱਤਾ। ਉਹਨਾਂ ਕਿਹਾ ਕਿ ਹਿਮਾਚਲ ਪ੍ਰਦੇਸ਼ ਵਿੱਚ ਗੈਰ ਕਾਨੂੰਨੀ ਇਮਾਰਤਾਂ, ਪਹਾੜਾਂ ਦੀ ਕਟਾਈ ਅਤੇ ਬਿਨਾਂ ਨਿਯਮਾਂ ਦੇ ਸੁਰੰਗਾਂ ਬਣਾਉਣ ਕਾਰਨ ਬੱਦਲ ਫਟਣ ਦੀਆਂ ਘਟਨਾਵਾਂ ਵੱਧ ਰਹੀਆਂ ਹਨ, ਜਿਸ ਦਾ ਸਿੱਧਾ ਨੁਕਸਾਨ ਪੰਜਾਬ ਨੂੰ ਭੁਗਤਣਾ ਪੈਂਦਾ ਹੈ। ਉਹਨਾਂ ਮੰਗ ਕੀਤੀ ਕਿ ਇੱਕ ਉੱਚ ਪੱਧਰੀ ਕਮਿਸ਼ਨ ਬਣਾਇਆ ਜਾਵੇ, ਜਿਸ ਵਿੱਚ ਪੰਜਾਬ ਦੇ ਮੈਂਬਰ ਵੀ ਸ਼ਾਮਿਲ ਹੋਣ। ਇਸ ਕਮਿਸ਼ਨ ਵੱਲੋਂ ਭਾਰਤੀ ਬਿਜਲੀ ਬੋਰਡ ਦੇ ਅਧਿਕਾਰੀਆਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਵੱਲੋਂ ਨਦੀਆਂ ਵਿੱਚ ਪਾਣੀ ਛੱਡਣ ਦੇ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾਂਦੀ। ਟਰੈਵਲ ਏਜੰਟਾਂ ਦੁਆਰਾ ਠੱਗੀ ਦੇ ਅਨੇਕਾਂ ਮਾਮਲੇ ਆਏ ਦਿਨ ਹੀ ਸਾਹਮਣੇ ਆਉਂਦੇ ਰਹਿੰਦੇ ਹਨ ਤੇ ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਹੁਸ਼ਿਆਰਪੁਰ ਪ੍ਰਭਾਤ ਚੌਂਕ ਦੇ ਬਿਲਕੁਲ ਨਜ਼ਦੀਕ ਸਥਿਤ ਇੱਕ A1 Global Service travel agent ਤੋਂ, ਜਿਸ ਵਿੱਚ ਇੱਕ ਟਰੈਵਲ ਏਜੰਟ ਮੈਡਮ ਦੁਆਰਾ ਅਨੇਕਾਂ ਪਰਿਵਾਰਾਂ ਤੋਂ ਵਿਦੇਸ਼ ਭੇਜਣ ਦੇ ਨਾਂ ਤੇ ਲੱਖਾਂ ਰੁਪਏ ਦੀ ਠੱਗੀ ਮਾਰੀ ਗਈ। ਠੱਗੀ ਦਾ ਸ਼ਿਕਾਰ ਹੋਏ ਪੀੜਤਾਂ ਨੇ ਦੱਸਿਆ ਕਿ ਮਹਿਲਾ ਟਰੈਵਲ ਏਜੰਟ ਦਾ ਫੋਨ ਵੀ ਪਿਛਲੇ ਇੱਕ ਹਫ਼ਤੇ ਤੋਂ ਬੰਦ ਆ ਰਿਹਾ ਹੈ। ਮਹਿਲਾ ਟਰੈਵਲ ਏਜੰਟ ਵੱਲੋਂ ਵੱਖ-ਵੱਖ ਪਰਿਵਾਰਾਂ ਤੋਂ ਲੱਖਾਂ ਰੁਪਏ ਦੀ ਠੱਗੀ ਮਾਰ ਲਈ ਗਈ ਹੈ, ਜੋ ਕਿ ਪੈਸੇ ਲੈ ਕੇ ਫਰਾਰ ਹੋ ਗਈ ਹੈ, ਜਿਸ ਦਾ ਨੰਬਰ ਵੀ ਬੰਦ ਆ ਰਿਹਾ ਹੈ। ਲੋਕਾਂ ਨੇ ਦੱਸਿਆ ਕਿ ਟਰੈਵਲ ਏਜੰਟ ਮੈਡਮ ਵੱਖ-ਵੱਖ ਲੋਕਾਂ ਤੋਂ ਪੈਸੇ ਠੱਗ ਕੇ ਆਪਣਾ ਦਫ਼ਤਰ ਦਾ ਸਾਰਾ ਸਮਾਨ ਅਤੇ ਸੀਸੀਟੀਵੀ ਵੀ ਨਾਲ ਲੈ ਕੇ ਚਲੀ ਗਈ ਹੈ। ਉਹਨਾਂ ਨੇ ਦੱਸਿਆ ਕਿ ਇਸ ਸੰਬੰਧੀ ਜ਼ਿਲ੍ਹਾ ਪੁਲਿਸ ਮੁਖੀ ਨੂੰ ਸ਼ਿਕਾਇਤ ਕਰ ਦਿੱਤੀ ਗਈ ਹੈ।
ਗੱਲਬਾਤ ਜੀ ਇਦਾਂ ਹੀ, ਪੈਸੇ ਲੈ ਕੇ ਨੱਠ ਗਈ ਮੈਡਮ। ਨਾ ਫੋਨ 2-3 ਹੋ ਗਏ, ਫੋਨ ਤੇ ਸੁੱਚ ਆਫ ਆਉਂਦਾ ਪਿਆ, 2-3 ਦਿਨ ਹੋ ਗਏ ਆ। ਨਾ ਫੋਨ ਚੱਕਦੀ ਵੀ, ਕੁੜੀ ਨੂੰ ਪੁੱਛਦੇ ਪਏ ਆ ਉਹਨੂੰ। ਹੁਣ ਅਸੀਂ ਕੁਝ ਕਹਿ ਨਹੀਂ ਸਕਦੇ, ਜਿਹਨੂੰ ਪੈਸੇ ਦਿੱਤੇ ਅਸੀਂ ਉਹਨੂੰ ਕਹਿਣਾ, ਠੀਕ ਨਹੀਂ? ਹੁਣ ਗੱਲ ਇਦਾਂ ਬਈ ਦੇਖੋ ਵੀ ਹਾਂ ਵੀ ਸਾਰੇ ਫਸੇ, ਸਾਰਿਆਂ ਦੇ ਪੈਸੇ ਫਸੇ ਹੋ ਆ। ਹੁਣ ਦਰਖਤ ਨਾਲ ਪੈਸੇ ਲੱਗੇ ਨਹੀਂ, ਤੋੜ ਤੋੜ ਦੇਣੇ ਆ। ਅਸੀਂ ਤਾਂ ਮੈਡਮ ਨੂੰ ਫੜਨਾ ਚਾਹੁੰਦੇ, ਉਹਦੇ ਉੱਤੇ ਕਾਰਵਾਈ ਪੂਰੀ ਪੱਕੀ ਕਰਨੀ ਚਾਹੁੰਦੇ।
ਮੇਰਾ ਨਾਮ ਮੋਹਣੀ ਆ, ਅਸੀਂ ਅੱਜੋਵਾਲ ਰਹਿਣ ਵਾਲੇ ਆ। ਮੈਂ ਆਪਣੇ ਕਾਕੇ ਦਾ ਪਾਸਪੋਰਟ ਲਾਇਆ ਸੀ ਮੋਹਿਤ ਕੁਮਾਰ ਦਾ, ਅੱਜ 6 ਮਹੀਨੇ ਪਹਿਲਾਂ। ਉਹਨਾਂ ਨੇ ਸਾਨੂੰ ਕਿਹਾ, ਸਰਬਜੀਤ ਹੈਗਾ ਉਹ ਏਜੰਟ ਸੀ, ਉਹਨਾਂ ਨੇ ਫਾਰਮ ਦਵਾਏ ਕਿ ਇਹਨਾਂ ਨੂੰ ਪਾਸਪੋਰਟ ਦੇ ਦਿਓ, ਤਾਂ ਰੋਮਾਨੀਆ ਦਾ ਲਵਾਇਆ। ਪਹਿਲਾਂ ਉਹਨਾਂ ਨੇ ਬਾਈ ਹੈਂਡ ਤੋਂ ਕੈਸ਼ 1,80,000 ਰੁਪਈਆ ਲਿਆ। ਬਾਅਦ ਵਿੱਚ ਦੀ ਕਹਿੰਦੀ ਤੁਹਾਡਾ ਆ ਗਿਆ ਪਾਸਪੋਰਟ, ਸਭ ਕੁਝ ਤੁਹਾਡਾ ਰੈਡੀ ਹੋ ਗਿਆ, ਤੁਸੀਂ ਜਮ੍ਹਾਂ ਕਰਾਓ। ਅਤੇ ਅਸੀਂ ਫਿਰ 50,000 ਰੁਪਈਆ ਉਹਦੇ ਬੈਂਕ 'ਚ ਵਿੱਚ ਪਾਇਆ। ਫਿਰ ਕਹਿੰਦੇ ਕਿ ਤੁਸੀਂ ਬਾਕੀ ਪੇਮੈਂਟ ਕਰਾਓ। ਅਸੀਂ ਕਿਹਾ ਅਸੀਂ ਜਾਣ ਤੋਂ ਬਾਅਦ ਦੇਣੀ ਆ। ਕਹਿੰਦੀ ਮੈਂ ਨਾਲ ਜਾਊਂਗੀ ਤੁਹਾਡੇ। ਅਸੀਂ ਇਹ ਸੋਚਦੇ ਰਹੇ ਕਿ ਚੱਲ ਨਾਲ ਜਾਊਗੀ, ਉੱਥੇ ਜਾ ਕੇ ਕੰਮ ਸੈੱਟ ਹੋ ਜਾਊਗਾ, ਇਹਨੂੰ ਪੈਸੇ ਵਾਪਸ ਦੇ ਦੇਵਾਂਗੇ। ਸਾਨੂੰ 4 ਦਿਨ ਹੋ ਗਏ, ਅੱਜ ਆ ਜਾਓ, ਕੱਲ੍ਹ ਆ ਜਾਓ, ਅੱਜ ਆ ਜਾਓ। ਅੱਜ ਸਵੇਰ ਦੇ ਅਸੀਂ 4 ਵਜੇ ਦੇ ਘੋੜਿਆਂ ਵਾਲੇ ਚੌਂਕ 'ਚ ਖੜ੍ਹੇ ਹਾਂ। ਉਹ ਉੱਥੇ ਖੜ੍ਹੇ ਖੜ੍ਹਿਆਂ ਨੂੰ ਉਹਨੂੰ ਫੋਨ ਕੀਤਾ, ਸਿਰਫ 15 ਮਿੰਟ ਵਾਸਤੇ ਔਨਲਾਈਨ ਹੋਈ। ਸਾਨੂੰ ਮੈਸੇਜ ਕਰਤਾ ਕਿ ਤੁਹਾਡੇ ਪੇਪਰ ਨਹੀਂ ਨਿਕਲੇ ਹੈਗੇ ਆ, ਤਾਂ ਤੁਸੀਂ 10 ਵਜੇ ਮੈਂ ਤੁਹਾਨੂੰ ਫੋਨ ਕਰਦੀ। ਉਹ 10 ਵਜੇ ਤੋਂ ਲੈ ਕੇ ਹੁਣ ਤੱਕ ਉਹਨੇ ਕੋਈ ਮੈਸੇਜ ਨਹੀਂ, ਕੋਈ ਨਹੀਂ, ਫੋਨ ਵੀ ਬੰਦ ਕਰ ਕੇ ਰੱਖਤਾ। ਬੜੀ ਮੁਸ਼ਕਲ ਨਾਲ ਪੈਸੇ ਇਕੱਠੇ ਕੀਤੇ, ਵਿਆਜੂ ਚੱਕੇ ਆ।
ਇਸ ਸੰਬੰਧੀ ਦਫ਼ਤਰ ਵਿੱਚ ਕੰਮ ਕਰ ਰਹੀ ਲੜਕੀ ਨੇ ਦੱਸਿਆ ਕਿ ਉਹਨਾਂ ਦੀ ਵੀ 2 ਮਹੀਨੇ ਤੋਂ ਤਨਖਾਹ ਨਹੀਂ ਦਿੱਤੀ ਗਈ, ਉਹਨਾਂ ਨੂੰ ਵੀ ਬਿਨਾਂ ਦੱਸੇ ਮੈਡਮ ਕਿਤੇ ਚਲੀ ਗਈ ਹੈ।
ਮੈਂ ਸਰ A1 global service ਕੰਮ ਕਰਦੀ, ਮੈਨੂੰ 8 ਮੰਥ ਹੋ ਗਏ ਕੰਮ ਕਰਦੀ ਨੂੰ।
ਆ ਹੁਣ ਕੀ ਰੌਲਾ ਜਿਹੜਾ ਪੈਸਿਆਂ ਦਾ, ਕੀ ਕਹਿੰਦੇ ਪੈਸੇ?
ਸਰ, ਲੋਕਾਂ ਦੀਆਂ ਪੇਮੈਂਟਾਂ ਜਿੱਦਾਂ ਬਹੁਤ ਮਰ ਗਈਆਂ, ਕਿਸੇ ਦਾ 5.5 ਲੱਖ ਆ, ਕਿਸੇ ਦਾ 3 ਆ, ਕਿਸੇ ਦਾ 2 ਆ। ਬਹੁਤ ਜਣਿਆਂ ਦੇ ਪੇਮੈਂਟਾਂ ਮਰ ਗਈਆਂ। ਸਾਨੂੰ ਮੈਮ ਨੇ ਕਦੀ ਐਡਰੈਸ ਨਹੀਂ ਸਹੀ ਵੀ ਦੱਸਿਆ ਸੀਗਾ, ਕਦੀ ਕਿਤੇ ਦੇ ਕਹਿੰਦੇ, ਕਦੀ ਕਿਤੇ ਦੇ ਕਹਿੰਦੇ ਆ। ਸਾਡੀ 2 ਮੰਥ ਦੀ ਸੈਲਰੀ ਵੀ ਨਹੀਂ ਦਿੱਤੀ ਹੈਗੀ। ਜਿਹੜੇ ਲੋਕਾਂ ਤੋਂ ਪੇਮੈਂਟਾਂ ਲੈਂਦੇ ਸੀਗੇ ਹੈ ਨਾ, ਅਤੇ ਉਹਨਾਂ ਨੂੰ ਕਹਿੰਦੇ ਸੀਗੇ ਕਿ ਤੁਸੀਂ ਕਾਲ ਕਰੋ, ਕਿ ਅਸੀਂ ਕਾਲ ਕਰਕੇ ਉਹਨਾਂ ਤੋਂ ਪੇਮੈਂਟਾਂ ਮੰਗਵਾਉਂਦੇ ਸੀਗੇ। ਉਹਨਾਂ ਦੇ ਅਕਾਊਂਟ ਵਿੱਚ ਜਾਂਦੀਆਂ ਸੀਗੀਆਂ ਜਿੰਨੀਆਂ ਵੀ ਪੇਮੈਂਟਾਂ ਹੁੰਦੀਆਂ ਸੀਗੀਆਂ।
ਤੇ ਕੀ ਨਾਮ ਹੈ ਮੈਡਮ ਦਾ?
ਮੈਡਮ ਦਾ ਨਾਮ ਖੁਸ਼ਨੂਰ ਕੌਰ ਆ।
ਤੇ ਕੋਈ ਐਡਰੈਸ ਵਗੈਰਾ ਦੱਸਿਆ ਤੁਹਾਨੂੰ ਉਹਨਾਂ ਨੇ ਕਿੱਥੇ ਰਹਿੰਦੇ?
ਐਡਰੈਸ ਵਗੈਰਾ ਉਹਨਾਂ ਨੇ ਕੁਛ ਨਹੀਂ ਦੱਸਿਆ ਹੈਗਾ। ਕਦੀ ਚੰਡੀਗੜ੍ਹ ਦੱਸਦੇ, ਕਦੀ ਜਲੰਧਰ ਦੱਸਦੇ ਆ, ਕਦੀ ਰੈਂਟ 'ਤੇ ਦੱਸਦੇ ਆ। ਸਾਨੂੰ ਉਹਨਾਂ ਨੇ ਆਪਣਾ ਐਡਰੈਸ ਕਲੀਅਰ ਨਹੀਂ ਦੱਸਿਆ ਉਹ ਹੈ ਕਿੱਥੇ ਦੇ ਆ।
ਹੁਣ ਤੁਹਾਡਾ ਵੀ ਨਹੀਂ ਫੋਨ ਚੱਕ ਰਹੇ?
ਹਾਂਜੀ, ਨਹੀਂ, ਸਾਡਾ ਵੀ ਨਹੀਂ ਚੱਕਦੇ। ਉਹਨਾਂ ਸ਼ੁੱਕਰਵਾਰ ਦਾ 11 ਲੱਖ ਰੁਪਈਆ ਕਢਾਇਆ ਵਾ। ਉਸ ਤੋਂ ਬਾਅਦ ਕੈਮਰਾ ਵੀ ਲਾਹ ਕੇ ਲੈ ਗਏ ਆ, ਆਫਿਸ 'ਚ ਸਾਰਾ ਕੁਛ ਲੈ ਗਏ ਆ, ਡਾਟਾ ਵੀ ਸਾਰਾ ਲੈ ਗਏ ਆ।
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਦੇ ਦੋਸ਼ੀ ਜਗਤਾਰ ਸਿੰਘ ਤਾਰਾ ਨੂੰ ਅੱਜ ਭੋਗਪੁਰ ਮਾਮਲੇ ਦੇ ਸੰਬੰਧ ਵਿੱਚ ਜਲੰਧਰ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਵਿੱਚ ਪੇਸ਼ ਹੋਣ ਤੋਂ ਬਾਅਦ ਜਗਤਾਰ ਤਾਰਾ ਨੂੰ ਸਖਤ ਸੁਰੱਖਿਆ ਪ੍ਰਬੰਧਾਂ ਦੇ ਹੇਠ ਵਾਪਸ ਲਿਜਾਇਆ ਗਿਆ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਇਸ ਮਾਮਲੇ ਦੀ ਸੁਣਵਾਈ 9 ਅਕਤੂਬਰ ਨੂੰ ਹੋਵੇਗੀ। ਮੀਡੀਆ ਨਾਲ ਗੱਲਬਾਤ ਕਰਦਿਆਂ ਜਗਤਾਰ ਤਾਰਾ ਨੇ ਕਿਹਾ ਕਿ ਉਹ ਚੜ੍ਹਦੀ ਕਲਾ ਵਿੱਚ ਹਨ ਅਤੇ ਪੰਜਾਬ ਵਿੱਚ ਆਏ ਹੜ੍ਹ ਬਾਰੇ ਉਹਨਾਂ ਗੱਲਬਾਤ ਕਰਦਿਆਂ ਕਿਹਾ ਕਿ ਇਸ ਸਮੇਂ ਸਾਰਿਆਂ ਨੂੰ ਇਕੱਠੇ ਹੋ ਕੇ ਪੰਜਾਬੀਆਂ ਦੀ ਮਦਦ ਕਰਨੀ ਚਾਹੀਦੀ ਹੈ। ਉਹਨਾਂ ਲੋਕਾਂ ਨੂੰ ਇੱਕ ਵਾਰ ਫਿਰ ਤੋਂ ਇਕਜੁੱਟ ਹੋ ਕੇ ਕੰਮ ਕਰਨ ਦੀ ਅਪੀਲ ਕੀਤੀ। ਜਗਤਾਰ ਤਾਰਾ ਨੇ ਪੰਜਾਬ ਨੂੰ ਦਿੱਲੀ ਦੇ ਸਾਹਮਣੇ ਭੀਖ ਨਾ ਮੰਗਣ ਦੀ ਵੀ ਅਪੀਲ ਕੀਤੀ। ਤਾਰਾ ਦੀ ਪੇਸ਼ੀ ਬਾਰੇ ਬੋਲਦੇ ਉਹਨਾਂ ਦੇ ਸਾਥੀ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੱਲ੍ਹ ਪੰਜਾਬ ਦਾ ਦੌਰਾ ਕੀਤਾ ਸੀ ਅਤੇ 1600 ਕਰੋੜ ਰੁਪਏ ਦਾ ਐਲਾਨ ਕੀਤਾ ਸੀ। ਉਹਨਾਂ ਕਿਹਾ ਕਿ ਇਸ ਪੈਸੇ ਨਾਲ ਪੰਜਾਬ ਦੀ ਸਥਿਤੀ ਨਹੀਂ ਸੁਧਰ ਸਕਦੀ, ਬਲਕਿ ਕੁਝ ਰਾਹਤ ਦਿੱਤੀ ਜਾ ਸਕਦੀ ਹੈ। ਪੰਜਾਬ ਅੰਦਰ ਆਏ ਹੜ੍ਹ ਅਤੇ ਭਾਰੀ ਬਰਸਾਤ ਕਾਰਨ ਪੰਜਾਬ ਦੇ ਲੋਕਾਂ ਨੂੰ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈ, ਜਿਸ ਨੂੰ ਲੈ ਕੇ ਜਿੱਥੇ ਸਰਕਾਰ, ਪ੍ਰਸ਼ਾਸਨ, ਵੱਖੋ ਵੱਖਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ ਸਮੇਤ ਪੰਜਾਬੀ ਗਾਇਕਾਂ ਅਤੇ ਸਮਾਜ ਸੇਵੀ ਸੰਸਥਾਵਾਂ ਨੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕੀਤੀ ਹੈ, ਉੱਥੇ ਬਰਨਾਲਾ ਦੇ YS school ਹੰਡਿਆਏ ਦੀ LKG class ਵਿੱਚ ਪੜ੍ਹਨ ਵਾਲੇ 4.5 ਸਾਲ ਦੇ ਮਾਸੂਮ ਬੱਚੇ ਹਰਗੁਣ ਸਿੰਘ ਨੇ ਵੀ ਪੰਜਾਬ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਦੇ ਮੁੱਖ ਮਕਸਦ ਨਾਲ ਆਪਣੀ ਇਕੱਠੀ ਕੀਤੀ ਹੋਈ ਗੋਲਕ ਰਾਸ਼ੀ DC Barnala ਕੋਲ ਲੈ ਕੇ ਪਹੁੰਚਿਆ। ਹਰਗੁਣ ਸਿੰਘ ਮਦਦ ਰਾਸ਼ੀ ਦੇਣ ਲਈ ਆਪਣੀ ਗੋਲਕ ਲੈ ਕੇ ਆਪਣੇ ਦਾਦੂ ਸਾਧੂ ਸਿੰਘ ਅਤੇ ਆਪਣੀ ਮਾਤਾ ਸਿਮਰਨ ਨੂੰ ਨਾਲ ਲੈ ਕੇ ਡਿਪਟੀ ਕਮਿਸ਼ਨਰ ਬਰਨਾਲਾ ਕੋਲ ਪਹੁੰਚੇ, ਜਿਸ ਵੱਲੋਂ ਬਰਨਾਲਾ ਦੇ ਡਿਪਟੀ ਕਮਿਸ਼ਨਰ ਨੂੰ ਆਪਣੀ ਗੋਲਕ ਸਮੇਤ ਨਗਦ ਰਾਸ਼ੀ ਦੇ ਕੇ ਹੜ੍ਹ ਪ੍ਰਭਾਵਿਤ ਲੋਕਾਂ ਲਈ ਮਦਦ ਲਈ ਆਪਣਾ ਸਹਿਯੋਗ ਕੀਤਾ ਗਿਆ। ਪ੍ਰਭਾਵਿਤ ਲੋਕਾਂ ਨੂੰ ਲੈ ਕੇ ਇਸ ਛੋਟੇ ਜਿਹੇ ਹਰਗੁਣ ਸਿੰਘ ਨੇ ਕੀ ਬੋਲਿਆ, ਆਓ ਤੁਸੀਂ ਵੀ ਸੁਣੋ।
ਹਰਗੁਣ ਸਿੰਘ ਧਾਲੀਵਾਲ। ਮੈਂ YS public school LKG ਵਿੱਚ ਪੜ੍ਹਦਾ ਹਾਂ। ਮੈਂ ਗੋਲ ਕੇ ਲੈ ਕੇ ਆਇਆ ਮੈਂ, ਹੈ ਨਾ? ਤਾਂ ਕਰਕੇ ਉਹ ਲੋਕਾਂ ਦਾ ਘਰ ਟੁੱਟ ਗਿਆ ਨਾ ਪਾਣੀ ਕਰਕੇ। ਉਹਦੇ ਬਾਅਦ 'ਚ ਮੈਂ ਗੋਲ ਕੇ ਦੇਣ ਗਿਆ ਤਾਂ ਕਿਸੇ ਅੰਕਲ ਨੂੰ ਤੇ ਨਾਲ ਘਰ ਟੁੱਟ ਗਿਆ ਨਾ, ਉਹਦੇ ਬਾਅਦ 'ਚ ਮੈਂ ਪੈਸੇ ਦੇ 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 ਕੇ ਆ ਗਿਆ, ਹਨਾ? ਮੇਰੇ ਕਰਕੇ ਘਰ ਟੁੱਟ ਗਿਆ ਨਾ, ਉਹਨਾਂ ਬਾਅਦ 'ਚ ਮੈਂ ਪੈਸੇ ਦੇਣ ਗਿਆ ਲੋਕਾਂ ਦੇ, ਪਾਣੀ ਕਰਕੇ ਘਰ ਟੁੱਟੇ ਆ, ਹਨਾ? ਤਾਂ ਉਹਨਾਂ ਨੂੰ ਮੈਂ ਖਾਣ ਪੀਣ ਨੂੰ ਪੈਸੇ ਦੇਣ ਗਿਆ ਮੈਂ। ਬੋਰਡ ਦੇ ਦੇ ਕੇ ਆਇਆ ਮੈਂ ਉਹਨਾਂ ਨੂੰ।
ਇਸ ਮੌਕੇ ਜ਼ਿਲ੍ਹਾ ਬਰਨਾਲਾ ਦੇ ਡਿਪਟੀ ਕਮਿਸ਼ਨਰ ਟੀ ਬੈਨੇਥ ਵੱਲੋਂ ਇਸ ਛੋਟੇ ਬੱਚੇ ਦੀ ਸ਼ਲਾਘਾ ਕਰਦੇ ਹੋਏ ਕਿਹਾ ਗਿਆ ਕਿ ਅੱਜ ਛੋਟਾ ਬੱਚਾ ਹਰਗੁਣ ਸਿੰਘ ਆਪਣੀ ਗੋਲਕ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਲੈ ਕੇ ਆਇਆ ਹੈ। ਉਹ ਬੱਚੇ ਦੇ ਚੰਗੇ ਭਵਿੱਖ ਦੀ ਕਾਮਨਾ ਵੀ ਕਰਦੇ ਹੋਏ ਨਜ਼ਰ ਆਏ। ਉਹਨਾਂ ਕਿਹਾ ਕਿ ਜੋ ਵੀ ਸਮਾਜ ਸੇਵੀ ਸੰਸਥਾਵਾਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨਾ ਚਾਹੁੰਦੀਆਂ ਹਨ, ਉਹ ਜ਼ਿਲ੍ਹਾ ਪ੍ਰਸ਼ਾਸਨ ਨਾਲ ਰਾਬਤਾ ਕਾਇਮ ਕਰ ਸਕਦੀਆਂ ਹਨ।
ਅੱਜ ਜੀ ਹਰਗੁਣ ਸਿੰਘ LKG ਪੜ੍ਹਦੇ ਨੇ YS school ਹੰਡਿਆਏ ਤੋਂ। ਉਹ ਮੇਰੇ ਕੋਲ ਪਰਸਨਲੀ ਆਏ ਨੇ ਤੇ ਉਹ ਆਪਣੀ ਗੱਲਾਂ ਜਿਹੜੀ ਉਹ ਜਿੰਨੀ ਵੀ ਇਹਨਾਂ ਦੀ ਇਕੱਠ ਹੋਈ ਸੀ, ਉਹ ਮੀਂਹ ਕਾਰਨ ਜਿਹੜੇ ਪ੍ਰਭਾਵਿਤ ਕਰਨੇ ਬਰਨਾਲੇ ਵਾਸੀਆਂ ਨੂੰ ਉਹਨਾਂ ਨੇ ਦਿੱਤਾ। ਇਹ ਕਾਫੀ ਮੋਟੀਵੇਸ਼ਨ ਵਾਲੀ ਗੱਲ ਹੈ ਤੇ ਉਹਨਾਂ ਨੇ ਖੁਦ ਆਪਣੇ ਆਪ ਪਰਿਵਾਰ ਦੇ ਨਾਲ ਆ ਕੇ ਪ੍ਰਸ਼ਾਸਨ ਨੂੰ ਮਦਦ ਕਰਨ ਵਾਸਤੇ ਕਿਹਾ ਤੇ ਨਾਲ ਦੀ ਨਾਲ ਇਹਨਾਂ ਨੇ ਸਾਨੂੰ ਇਹ ਵੀ ਕਿਹਾ ਕਿ ਜਿੱਥੇ ਕਿਤੇ ਲੋੜਵੰਦ ਪਰਿਵਾਰ ਨੂੰ ਉਹਨਾਂ ਨੂੰ ਰਾਸ਼ਨ ਵੀ ਮੁਹੱਈਆ ਕਰਾਏ ਤੇ ਪ੍ਰਸ਼ਾਸਨ ਲਗਾਤਾਰ ਉਹ ਰਾਸ਼ਨ ਵੀ ਮੁਹੱਈਆ ਕਰਾਉਣਗੇ ਤੇ ਬੱਚੇ ਦੀ ਫਿਊਚਰ ਵਾਸਤੇ ਵੀ ਮੈਂ ਬੈਸਟ ਵਿਸ਼ੇਸ ਕਰਨਾ ਚਾਹੁੰਦਾ।
ਤੇ ਇਹ ਸਨ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ। ਹੋਰ ਖਾਸ ਖਬਰਾਂ ਤੇ ਅਪਡੇਟਸ ਲਈ ਜੁੜੇ ਰਹੋ BillTV UK ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।